ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੱਪੀ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ, ਹਾਏ ਹਾਏ! ਪੁਰਾਣੀ ਪੈਨਸ਼ਨ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਪੁਰਾਣੀ ਪੈਨਸ਼ਨ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਡਰਦੇ ਨਹੀਂ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਡਰਦੇ ਨਹੀਂ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸੀਪੀਐਫ ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੀਪੀਐਫ ਕਰਮਚਾਰੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਝੂਠਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਰਾਣੀ ਪੈਨਸ਼ਨ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ! ਪੁਰਾਣੀ ਪੈਨਸ਼ਨ ਬਹਾਲ ਕਰੋ! ਬਹਾਲ ਕਰੋ, ਬਹਾਲ ਕਰੋ!
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ?
ਅੱਜ ਅਸੀਂ ਲੁਧਿਆਣਾ ਵਿਖੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦੀ ਸੂਬਾ ਪੱਧਰੀ ਜਿਹੜੀ ਮੀਟਿੰਗ ਆ, ਉਹ ਹੋਈ ਹੈ। ਇਸ ਮੀਟਿੰਗ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਲਗਾਤਾਰ ਜੋ ਸੰਘਰਸ਼ ਪਿਛਲੇ ਸਮੇਂ 'ਚ ਕੀਤਾ, ਉਹਦੇ ਉੱਤੇ ਰਿਵਿਊ ਕੀਤਾ ਗਿਆ ਤੇ ਪਰ ਜਿਹੜੀ ਸਰਕਾਰਾਂ ਵੱਲੋਂ ਲਗਾਤਾਰ ਟਾਲ ਮਟੋਲ ਕੀਤੀ ਜਾ ਰਹੀ ਹੈ, ਉਹਦੇ ਉੱਤੇ ਵੀ ਐਕਸ਼ਨ ਲੈਣ ਦਾ ਅੱਜ ਅਸੀਂ ਫੈਸਲਾ ਕੀਤਾ ਹੈ। ਅੱਜ ਸਾਂਝੇ ਤੌਰ ਦੇ ਉੱਤੇ ਇਹ ਗੱਲਾਂ, ਇਹ ਵਿਚਾਰਾਂ ਕਰਕੇ ਅਸੀਂ ਫਾਈਨਲ ਨਤੀਜੇ ਤੇ ਪਹੁੰਚੇ ਹਾਂ ਕਿ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਣ ਜਾ ਰਹੀਆਂ। ਉਹਨਾਂ ਦੇ ਵਿੱਚੋਂ ਦੋ ਜਿਮਨੀ ਚੋਣਾਂ, ਜਿਹਦੇ ਵਿੱਚ ਬਰਨਾਲਾ ਤੇ ਗਿੱਦੜਬਾਹਾ, ਇਹਨਾਂ ਦੋ ਜਿਮਨੀ ਚੋਣਾਂ ਦਾ ਜਦੋਂ ਵੀ ਐਲਾਨ ਚੋਣ ਕਮਿਸ਼ਨਰ ਸਾਹਿਬ ਕਰਨਗੇ ਤਾਂ ਉਹਦੇ ਵਿੱਚ ਸੀਪੀਐਫ ਕਰਮਚਾਰੀ ਯੂਨੀਅਨ ਵੱਡੇ ਪੱਧਰ ਤੇ ਵਿਰੋਧ ਕਰੇਗੀ। ਉਹਦੇ ਨਾਲ ਨਾਲ 2 ਤੋਂ 6 ਤਰੀਕ ਤੱਕ ਪੂਰੇ ਭਾਰਤ ਦੇ ਵਿੱਚ National Movement for Old Pension Scheme ਦੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਦੇ ਸਾਂਝੇ ਉਪਰਾਲੇ ਨਾਲ ਜਿਹੜਾ ਪ੍ਰੋਗਰਾਮ ਦਿੱਤਾ ਕਿ ਮੁਲਾਜ਼ਮ, ਚਾਹੇ ਉਹ ਅਧਿਆਪਕ ਨੇ, ਕਲਾਸ 4 ਨੇ, ਟੀਚਰਸ ਨੇ, ਕੋਈ ਵੀ ਨੇ, ਕਲੈਰੀਕਲ ਵਾਲੇ ਨੇ, ਉਹ ਸਾਰੇ ਦੇ ਸਾਰੇ ਕਾਲੇ ਰੰਗ ਦੀ ਪੱਟੀ ਬੰਨ੍ਹ ਕੇ ਸਰਕਾਰ ਨੂੰ ਆਪਣਾ ਵਿਰੋਧ ਜਤਾਉਣਗੇ। ਔਰ ਇਹਦੇ ਨਾਲ ਨਾਲ ਜਿਹੜਾ ਅਗਲਾ ਪ੍ਰੋਗਰਾਮ ਹੈ, ਉਹ ਇਹ ਹੈ ਕਿ ਜਿਸ ਤਰ੍ਹਾਂ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਸਾਡੇ ਨਾਲ ਵਾਅਦਾ ਖਿਲਾਫੀਆਂ ਕੀਤੀਆਂ, ਉਹ ਵਾਅਦਾ ਖਿਲਾਫੀਆਂ ਕਿਸ ਤਰ੍ਹਾਂ ਸੀ ਕਿ ਸਰਕਾਰ ਵੱਲੋਂ ਜਨਵਰੀ, ਫਰਵਰੀ, ਮਾਰਚ 24 ਦੀ ਗੱਲ ਕਰ ਰਹੇ ਹਾਂ, ਲਗਾਤਾਰ ਬੈਕ ਟੂ ਬੈਕ ਅੱਠ ਮੀਟਿੰਗਾਂ ਸਾਨੂੰ ਦਿੱਤੀਆਂ ਔਰ ਉਹ ਅੱਠ ਦੀਆਂ ਅੱਠ ਮੀਟਿੰਗਾਂ ਸਰਕਾਰ ਨੇ ਮੁਲਤਵੀ ਕੀਤੀਆਂ। ਜਲੰਧਰ ਪੱਛਮੀ ਦੀ ਬਾਈ ਚੋਣ ਜਦੋਂ ਹੋਈ ਏ, ਉਸ ਜਿਮਨੀ ਚੋਣ ਦੇ ਵਿੱਚ ਵੀ ਸਰਕਾਰ ਨੇ, ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਕਿ ਚੋਣ ਜਾਬਤਾ ਲੱਗਿਆ, ਸਾਡੇ ਤੇ ਯਕੀਨ ਰੱਖੋ, ਅਸੀਂ ਜਲਦ ਹੀ ਚੋਣ ਜਾਬਤੇ ਤੋਂ ਬਾਅਦ ਤੁਹਾਨੂੰ ਮੀਟਿੰਗ ਦੇ ਲਈ ਸੱਦਾ ਦੇਵਾਂਗੇ।
25 ਤਰੀਕ ਲੰਘ ਜਾਂਦੀ ਹੈ, 2 ਤਰੀਕ ਦਾ ਸਮਾਂ ਦਿੱਤਾ ਜਾਂਦਾ ਹੈ, ਉਹ ਲੰਘ ਜਾਂਦਾ ਹੈ, 22 ਤਰੀਕ ਦਾ ਸਮਾਂ ਦਿੱਤਾ ਜਾਂਦਾ, ਉਹ ਫਿਰ ਮੀਟਿੰਗ ਮੁਲਤਵੀ ਹੋਈ। ਹੁਣ 12 ਤਰੀਕ ਦਾ ਸਮਾਂ ਦਿੱਤਾ ਹੋਇਆ। ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਮੁਲਾਜ਼ਮਾਂ ਨੂੰ ਖੱਜਲ ਕਰ ਰਹੇ ਹੋ, ਉਹਨਾਂ ਨੂੰ ਧਰਨੇ ਰੈਲੀਆਂ ਦੇ ਲਈ ਮਜਬੂਰ ਕਰ ਰਹੇ ਹੋ, ਤੁਹਾਡੀ ਇਸੇ ਗੱਲ ਦਾ ਪ੍ਰਚਾਰ ਸੀਪੀਐਫ ਕਰਮਚਾਰੀ ਯੂਨੀਅਨ ਹਰਿਆਣੇ ਦੇ ਵਿੱਚ ਜਾ ਕੇ ਪ੍ਰੈਸ ਕਾਨਫਰੰਸ ਕਰਕੇ ਆਮ ਆਦਮੀ ਪਾਰਟੀ ਦੀ ਪੋਲ ਖੋਲ੍ਹੇਗੀ। ਉੱਥੋਂ ਦੇ ਮੁਲਾਜ਼ਮ, ਜਿਹੜਾ ਕਿ 1,80,000 ਤੋਂ ਵੱਧ ਮੁਲਾਜ਼ਮ ਹੀ ਜਿਹੜਾ ਐਨਪੀਐਸ ਦੇ ਵਿੱਚ ਤੇ ਪੁਰਾਣੀ ਪੈਨਸ਼ਨ ਦੀ ਗੱਲ ਕਰ ਰਿਹਾ ਹੈ, ਉਹਨਾਂ ਨੂੰ ਤੇ ਆਮ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਇਹ ਪੰਜਾਬ ਦੀ ਸਰਕਾਰ ਲਗਾਤਾਰ ਸਾਡੇ ਨਾਲ ਧੋਖੇ ਤੇ ਧੋਖਾ ਕਰਦੀ ਆ ਰਹੀ ਹੈ। ਮੁੱਖ ਮੰਤਰੀ ਸਾਹਿਬ ਜਿਹੜੇ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਮੁਲਾਜ਼ਮਾਂ ਦੇ ਨਾਲ ਆ, ਅੱਜ ਉਹ ਸਾਡੇ ਨਾਲ ਮੀਟਿੰਗ ਕਰਨ ਤੋਂ ਵੀ ਭੱਜ ਰਹੇ ਨੇ।
ਮੰਗਾਂ ਕੀ ਨੇ ਸਭ ਤੋਂ ਵੱਡੀਆਂ?
ਸਾਡੀ ਇੱਕੋ ਇੱਕ ਮੰਗ ਹੈ, ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ। 2004 ਤੋਂ ਬਾਅਦ ਜਿੰਨੇ ਮੁਲਾਜ਼ਮ ਸਰਕਾਰੀ ਨੌਕਰੀ 'ਚ ਰੈਗੂਲਰ ਆਏ ਨੇ, ਉਹ ਸਾਰੇ ਦੇ ਸਾਰੇ ਅਸੀਂ ਪੁਰਾਣੀ ਪੈਨਸ਼ਨ ਦੀ ਮੰਗ ਕਰ ਰਹੇ ਹਾਂ। ਭਗਵੰਤ ਮਾਨ ਜੀ ਨੇ ਸਾਡੀਆਂ ਰੈਲੀਆਂ 'ਚ ਆ ਕੇ, ਹਰਪਾਲ ਚੀਮਾ ਜੀ ਨੇ ਆ ਕੇ, ਉਹਨਾਂ ਦੇ ਘਰਾਂ 'ਚ ਮੀਟਿੰਗਾਂ ਹੋਈਆਂ, ਕੇਜਰੀਵਾਲ ਸਾਹਿਬ ਦੇ ਨਾਲ ਮੀਟਿੰਗਾਂ ਹੋਈਆਂ। ਉਹਦੇ ਲਗਾਤਾਰ ਮੀਟਿੰਗਾਂ ਦੇ ਬਾਵਜੂਦ ਸਾਨੂੰ ਭਰੋਸੇ ਦਿੱਤੇ ਗਏ। ਜਦੋਂ ਸੱਤਾ 'ਚ ਆ ਗਏ ਤੇ ਸਰਕਾਰ ਚੁੱਪ ਕਰ ਗਈ, ਸਰਕਾਰ ਉੱਤੇ ਗੱਲਬਾਤ ਨਹੀਂ ਕਰ ਰਹੀ।
ਬੜੇ ਪੈਸੇ ਲਾ ਕੇ ਇਹਨਾਂ ਪ੍ਰਚਾਰ ਕੀਤਾ ਗਿਆ ਸੀ, ਪੈਨਸ਼ਨ ਬਹਾਲ ਕੀਤੀ ਗਈ ਹੈ, ਕੀ ਹੋਈ ਹੈ ਅਜੇ ਤੱਕ?
ਨਹੀਂ, 18/11/22 ਨੂੰ ਸਰਕਾਰ ਨੇ ਇੱਕ ਅਧੂਰਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪਰ ਫਿਰ ਵੀ ਅਸੀਂ ਸਰਕਾਰ ਤੇ ਯਕੀਨ ਕੀਤਾ ਕਿ ਚਲੋ ਜੇ ਨੋਟੀਫਿਕੇਸ਼ਨ ਆ ਗਿਆ ਤੇ ਐਸਓਪੀ ਵੀ ਜਾਰੀ ਹੋ ਜਾਏਗੀ।
ਪਰ ਗੱਲ ਕਰੀਏ, ਸਰਕਾਰ ਕਹਿੰਦੀ ਸਾਡੀ ਸਰਕਾਰ ਆਉਣ ਤੇ ਕਿਸੇ ਮੁਲਾਜ਼ਮਾਂ ਨੂੰ, ਕਿਸੇ ਨੂੰ ਵੀ ਧਰਨੇ ਨਹੀਂ ਲਗਾਉਣੇ ਪੈਣਗੇ, ਪਰ ਪਿਛਲੀਆਂ ਸਰਕਾਰਾਂ ਵਾਂਗੂ ਇਹਨਾਂ ਦਾ ਵੀ ਇਹੀ ਹਾਲ ਆ, ਕਿਵੇਂ ਲੱਗ ਰਿਹਾ?
ਨਹੀਂ, ਪਿਛਲੀਆਂ ਸਰਕਾਰਾਂ ਵਾਂਗੂ ਨਹੀਂ, ਮੈਂ ਕਹਿੰਦਾ ਕਿ ਉਹ ਤੋਂ ਜ਼ਿਆਦਾ ਮਾੜਾ ਹਾਲ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਤਾਂ ਫਿਰ ਕਿਤੇ ਨਾ ਕਿਤੇ ਤੁਹਾਡੀ ਸੁਣਵਾਈ ਹੁੰਦੀ ਸੀ। ਜੇ ਕੋਈ ਮੁੱਖ ਮੰਤਰੀ ਸਾਹਿਬ ਆਪਣੇ ਦਫ਼ਤਰ ਤੋਂ ਲੈਟਰ ਜਾਰੀ ਹੁੰਦੀ ਸੀ ਕਿ ਤੁਹਾਡੇ ਨਾਲ ਅਸੀਂ ਆਹ ਮੀਟਿੰਗ ਕਰਾਂਗੇ, ਉਹ ਮੀਟਿੰਗ ਅਜੇ ਤੱਕ ਕਦੀ ਮੁਲਤਵੀ ਨਹੀਂ ਸੀ ਹੋਈ। ਔਰ ਇਹ ਸਰਕਾਰ ਦੇ ਵਿੱਚ ਮੈਂ ਇਕੱਲੀ ਸੀਪੀਐਫ ਯੂਨੀਅਨ ਦੀ ਗੱਲ ਕਰਾਂ, ਆਪਣੀ ਜਥੇਬੰਦੀ ਦੀ, ਤਾਂ ਹੁਣ ਤੱਕ 17 ਮੀਟਿੰਗਾਂ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਪੋਸਟਪੋਨ ਕਰ ਚੁੱਕੇ ਨੇ। ਸੀਐਮ ਦਫ਼ਤਰ ਤੋਂ ਬਕਾਇਦਾ ਪੱਤਰ ਜਾਰੀ ਹੁੰਦਾ, ਤੁਹਾਡੀ ਆਹ ਤਰੀਕ ਨੂੰ ਮੀਟਿੰਗ ਹੈ, ਤੇ ਜਿਸ ਦਿਨ ਮੀਟਿੰਗ ਹੋਣੀ ਹੁੰਦੀ ਉਸ ਤੋਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਲੈਟਰ ਆ ਜਾਂਦੀ ਹੈ ਕਿ ਮੀਟਿੰਗ ਮੁਲਤਵੀ ਕਰ ਦਿੱਤੀ ਗਈ। ਕਿਸ ਗੱਲ ਦਾ ਯਕੀਨ ਅਸੀਂ ਅੱਜ ਭਗਵੰਤ ਮਾਨ ਜੀ ਤੇ ਕਰੀਏ? ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਬੜਾ ਵੱਡਾ ਅਹੁਦਾ ਹੁੰਦਾ ਹੈ ਮੁੱਖ ਮੰਤਰੀ ਦਾ ਇੱਕ ਰਾਜ ਦੇ ਵਿੱਚ, ਕਿਉਂਕਿ ਉਹ ਸੰਵਿਧਾਨਕ ਤੌਰ ਤੇ ਉਹ ਸਾਡੇ ਮੁਖੀ ਨੇ।
ਕਿਸ ਤਰ੍ਹਾਂ ਵਿਰੋਧ ਕਰੋਗੇ ਤੁਸੀਂ ਇਹਨਾਂ ਦਾ ਜਿਹੜਾ ਇਲੈਕਸ਼ਨ ਆ ਰਹੇ ਨੇ, ਬਾਈ ਇਲੈਕਸ਼ਨ?
ਇੱਕ ਤਾਂ ਜਿਹੜਾ ਸਾਡਾ ਵਿਰੋਧ ਇਹ ਆ ਕਿ 2 ਤੋਂ 6 ਤਰੀਕ ਤੱਕ ਸਤੰਬਰ ਦੇ ਵਿੱਚ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਉਹਦਾ ਵਿਰੋਧ ਕਰਾਂਗੇ ਔਰ ਸਰਕਾਰ ਨੂੰ ਜਤਾਵਾਂਗੇ, ਨਾ ਤਾਂ ਸਾਨੂੰ ਐਨਪੀਐਸ ਚਾਹੀਦੀ, ਨਾ ਜਿਹੜੀ ਕੇਂਦਰ ਨੇ ਇੰਟਰੋਡਿਊਸ ਹੁਣ ਕਰਾਈ ਹੈ ਯੂਪੀਐਸ, ਨਾ ਸਾਨੂੰ ਉਹ ਚਾਹੀਦੀ ਹੈ, ਸਾਨੂੰ ਓਪੀਐਸ ਚਾਹੀਦੀ ਜੋ ਪਹਿਲਾਂ ਮੁਲਾਜ਼ਮ ਲੈ ਰਹੇ ਸੀ। ਜੋ ਵਾਅਦੇ ਸਰਕਾਰ ਨੇ ਸਾਡੇ ਨਾਲ ਕੀਤੇ ਸੀ, ਉਹ ਚੀਜ਼ ਚਾਹੀਦੀ ਹੈ। ਉਹਦੇ ਨਾਲ ਨਾਲ ਜਿਹੜਾ ਅਗਲਾ ਪ੍ਰੋਗਰਾਮ ਆ, ਜਦੋਂ ਅਸੀਂ ਇਹ ਝੰਡਾ ਮਾਰਚ ਦਾ ਪ੍ਰੋਗਰਾਮ ਗਿੱਦੜਬਾਹਾ ਤੇ ਬਰਨਾਲੇ 'ਚ ਕਰਾਂਗੇ, ਤਾਂ ਉੱਥੋਂ ਵੀ ਲੋਕਾਂ ਨੂੰ ਦੱਸਾਂਗੇ ਸਰਕਾਰ ਨੇ ਸਾਡੇ ਨਾਲ ਧੋਖਾ ਕਿਸ ਹੱਦ ਤੱਕ ਕੀਤਾ ਹੈ। ਜਲੰਧਰ ਜਿਮਨੀ ਚੋਣ 'ਚ ਸਾਡੇ ਨਾਲ ਦੋ ਦੋ ਮੀਟਿੰਗਾਂ ਕਰਕੇ ਦੁਬਾਰਾ ਫਿਰ ਮੀਟਿੰਗਾਂ ਤੋਂ ਮੁੱਖ ਮੰਤਰੀ ਸਾਹਿਬ ਭੱਜੇ ਨੇ।
ਤੇ ਉਹਦੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਅੰਬਾਲੇ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵੱਡੇ ਪੱਧਰ ਤੇ ਕਰਾਂਗੇ, ਉਹ 'ਚ ਸਰਕਾਰ ਦੀਆਂ ਪੋਲਾਂ ਖੋਲਾਂਗੇ, ਲੈਟਰ ਦਿਖਾਵਾਂਗੇ ਕਿ ਇਹਨਾਂ ਇਹਨਾਂ ਮੀਟਿੰਗਾਂ ਤੋਂ ਮੁੱਖ ਮੰਤਰੀ ਸਾਹਿਬ ਸਾਡੇ ਤੋਂ ਭੱਜੇ।
ਪਿਛਲੀ ਵਾਰ ਵੀ ਝੰਡਾ ਰੋਸ ਮਾਰਚ ਤੁਹਾਡੇ ਵੱਲੋਂ ਕੀਤਾ ਗਿਆ ਸੀ, ਉਦੋਂ ਕਿੱਦਾਂ ਦਾ ਰਿਸਪੌਂਸ ਰਿਹਾ ਤੇ ਇਸ ਵਾਰ ਕੀ ਕਰਨ ਜਾ ਰਹੇ ਨਵਾਂ?
ਦੇਖੋ, ਹਾਲਾਤ ਇਹ ਨੇ ਕਿ ਜਦੋਂ ਅਸੀਂ 27 ਤਰੀਕ ਨੂੰ ਜਲੰਧਰ ਦੇ ਵਿੱਚ 27 ਜੂਨ ਨੂੰ ਝੰਡਾ ਮਾਰਚ ਕਰਦੇ ਹਾਂ ਜਿਮਨੀ ਚੋਣ ਦੇ ਦਰਮਿਆਨ, ਤਾਂ ਮੁੱਖ ਮੰਤਰੀ ਸਾਹਿਬ ਵੱਲੋਂ ਉਸੇ ਦਿਨ ਹੀ ਕਲੱਬ ਕਬਾਨਾ 'ਚ ਮੀਟਿੰਗ ਦਾ ਸੱਦਾ ਪੱਤਰ ਦੇ ਦਿੱਤਾ ਜਾਂਦਾ ਹੈ। ਸਾਡੀ ਜਥੇਬੰਦੀ ਸੀਐਮ ਸਾਹਿਬ ਨਾਲ ਮੀਟਿੰਗ ਕਰਨ ਜਾਂਦੀ ਹੈ, ਗੱਲਬਾਤ ਹੁੰਦੀ ਹੈ ਔਰ ਸਾਨੂੰ ਉਹ ਅਪੀਲ ਕਰਦੇ ਨੇ। ਉਹ ਅਪੀਲ 'ਚ ਸਿਰਫ ਇਹੀ ਹੁੰਦਾ ਹੈ ਕਿ ਚੋਣ ਜਾਬਤੇ ਤੋਂ ਬਾਅਦ ਤੁਹਾਨੂੰ ਬੁਲਾ ਕੇ ਤੁਹਾਡਾ ਮੁੱਦਾ ਹੱਲ ਕਰ ਦਿੱਤਾ ਜਾਵੇਗਾ। ਪਰ ਚੋਣਾਂ ਲੰਘ ਗਈਆਂ ਤੇ ਸਰਕਾਰ ਨੂੰ ਅਸੀਂ ਵੀ ਵਿਸਰ ਚੁੱਕੇ ਹਾਂ।
ਦਫ਼ਤਰਾਂ ਦੇ ਵਿੱਚ, ਸਰਕਾਰੀ ਦਫ਼ਤਰਾਂ 'ਚ ਬਾਬਾ ਸਾਹਿਬ ਦੀ ਤੇ ਭਗਤ ਸਿੰਘ ਦੀ ਫੋਟੋ ਲਾਈ ਆ। ਲੱਗਦਾ ਸੰਵਿਧਾਨ ਦੇ ਅਕੋਰਡਿੰਗ ਜਾਂ ਜਿਹੜੇ ਸ਼ਹੀਦ ਹੋਏ ਆ ਕਿ ਉਹਨਾਂ ਨੇ ਅੱਜ ਦੇਸ਼ ਦਾ ਇਹ ਹਾਲ ਦੇਖਣਾ ਸੀਗਾ ਤੇ ਇਹਦੇ ਕਰਕੇ ਆਹ ਚੀਜ਼ਾਂ ਹੋ ਰਹੀਆਂ।
ਦੇਖੋ, ਇਹ ਆ ਕਿ ਸਰਕਾਰ ਨੇ ਪਹਿਲ ਕਦਮੀ ਤਾਂ ਕੀਤੀ ਸੀ, ਉਹਦਾ ਅਸੀਂ ਸਵਾਗਤ ਵੀ ਕੀਤਾ ਸੀ ਕਿ ਤੁਸੀਂ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਤੇ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਜੀ ਦੀ ਜਿਹੜੀ ਤਸਵੀਰ ਹੈ, ਉਹ ਲਗਭਗ ਹਰ ਸਰਕਾਰੀ ਦਫ਼ਤਰ ਦੇ ਵਿੱਚ ਲੱਗ ਚੁੱਕੀ ਹੈ। ਔਰ ਸਾਨੂੰ ਉਮੀਦ ਸੀ ਕਿ ਸਰਕਾਰ ਉਹਨਾਂ ਦੇ ਮੁਤਾਬਕ, ਉਹਨਾਂ ਦੇ ਸਿਧਾਂਤ ਤੇ ਚੱਲਦਿਆਂ ਕੰਮ ਕਰੇਗੀ, ਪਰ ਇਹ ਸਰਕਾਰ ਉਹਨਾਂ ਨੂੰ ਵੀ ਉਹਨਾਂ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਲਗਾ ਕੇ, ਕੈਲੰਡਰਾਂ ਦੇ ਉੱਤੇ ਲਗਾ ਕੇ ਸਿਰਫ ਵੋਟ ਬੈਂਕ ਦਾ ਕੰਮ ਕਰ ਰਹੀ ਹੈ ਕਿ ਉਸ ਆਧਾਰ ਤੇ ਸਾਨੂੰ ਕਿਸੇ ਤਰੀਕੇ ਨਾਲ ਵੋਟ ਮਿਲ ਜਾਵੇ। ਪਰ ਅਸੀਂ ਇਹ ਗੱਲ ਬੜੀ ਸਪਸ਼ਟ ਭਗਵੰਤ ਮਾਨ ਜੀ ਨੂੰ ਤੇ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਨੂੰ ਕਹਿਣੀ ਚਾਹੁੰਦੇ ਆ, ਇਹੀ ਚੀਜ਼ਾਂ ਸਾਡੇ ਨਾਲ ਮਨਪ੍ਰੀਤ ਬਾਦਲ ਜੀ ਨੇ ਕੀਤੀਆਂ ਸੀ, ਅੱਜ ਉਹ ਹਾਸ਼ੀਏ ਤੇ ਖੜੇ ਨੇ। ਬਠਿੰਡੇ 'ਚ ਐਫਐਮ ਹੋਵੇ ਮੋਗੇ ਦਾ ਤੇ ਤੀਜੇ ਹਿੱਸੇ ਤੇ ਆਇਆ ਸੀ ਜਦੋਂ ਵੋਟਾਂ ਪਈਆਂ, ਜਦੋਂ ਨਤੀਜੇ ਸਾਹਮਣੇ ਆਏ। ਇਹ ਨਾ ਹੋਵੇ ਕਿ ਜੇ 22 ਦੇ ਵਿੱਚ ਲੱਖਾਂ ਮੁਲਾਜ਼ਮਾਂ ਨੇ ਤੁਹਾਡਾ ਸਾਥ ਦਿੱਤਾ, ਤੁਸੀਂ ਜਿੱਤ ਕੇ ਸਰਕਾਰ ਬਣਾਈ, 92 ਐਮਐਲਏ ਮਿਲੇ, ਤੇ ਜੇਕਰ ਤੁਸੀਂ ਵਾਅਦਾ ਪੂਰਾ ਨਹੀਂ ਕੀਤਾ ਤੇ 13 ਤੋਂ 3 ਤੇ ਵੀ ਮੁਲਾਜ਼ਮਾਂ ਨੇ ਲਿਆਂਦਾ ਹੈ। ਤੇ ਜੇ ਵਾਅਦੇ ਫਿਰ ਵੀ ਨਾ ਪੂਰੇ ਕੀਤੇ, ਸਰਕਾਰ ਨੇ ਸਾਡੀਆਂ ਬਦਲੀਆਂ ਲਗਾਤਾਰ ਕਰ ਰਹੀ ਹੈ, ਹਰਾਸਮੈਂਟ ਕੀਤਾ ਜਾ ਰਿਹਾ ਸਾਨੂੰ, ਜੇ ਇਹੀ ਰਿਹਾ ਤੇ 27 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਤੋਂ ਬਾਹਰ ਦਾ ਰਸਤਾ ਵੀ ਅਸੀਂ ਦਿਖਾਵਾਂਗੇ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਲੁਧਿਆਣਾ ਦੇ ਵਿੱਚ ਕੀਤੀ ਗਈ ਆ ਤੇ ਕਿਹੜੇ ਵਿਸ਼ੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ?
ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਟੋਟਲ ਆਪਣੇ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਪੁਰਾਣੇ ਵੀ ਸਾਰੇ ਫਾਈਨਾਂਸ ਮਿਨਿਸਟਰ ਰਹੇ ਨੇ, ਉਹਨਾਂ ਨੂੰ ਵੀ ਇਹੀ ਗਲਤਫਹਿਮੀ ਸੀ ਕਿ ਅਸੀਂ ਪੁਰਾਣੇ ਜੱਦੀ ਰਾਜਿਆਂ ਵਾਂਗੂ ਆਪਣੇ ਸੱਤਾ 'ਚ ਰਹਾਂਗੇ, ਪਰ ਉਹਨਾਂ ਨੂੰ ਹੁਣ ਇਹ ਭੁਲੇਖਾ ਕੱਢ ਦੇਣਾ ਚਾਹੀਦਾ ਕਿ ਇਹ ਲੋਕ ਰਾਜ ਆ। ਜਦੋਂ ਤੁਸੀਂ ਮੁਲਾਜ਼ਮਾਂ ਦੀਆਂ, ਲੋਕਾਂ ਦੀਆਂ ਮੰਗਾਂ ਨਹੀਂ ਮੰਨੋਗੇ, ਤਾਂ ਉਹਨਾਂ ਨੇ ਮੁੜ ਕੇ ਤੁਹਾਨੂੰ ਸੱਤਾ ਦੇ ਵਿੱਚੋਂ ਹਮੇਸ਼ਾ ਲਈ ਗਾਇਬ ਕਰ ਦੇਣਾ। ਤੁਹਾਡੇ ਸਾਹਮਣੇ ਪਰਮਿੰਦਰ ਢੀਂਡਸਾ ਤੇ ਮਨਪ੍ਰੀਤ ਬਾਦਲ ਦੀ ਉਦਾਹਰਨ ਆ ਕਿ ਉਹ 17 ਦੇ ਵਿੱਚ ਜਦੋਂ ਸਾਡੇ ਨਾਲ ਮੀਟਿੰਗਾਂ ਕਰਦੇ ਸੀ, ਉਹ ਕਹਿੰਦੇ ਸੀ 2044 ਤੱਕ ਮੈਂ ਇੱਥੇ ਹੀ ਰਹਿਣਾ, ਸੱਤਾ 'ਚ ਰਹਿਣਾ, ਸੱਤਾ ਦੀ ਕੁਰਸੀ ਤੇ ਰਹਿਣਾ। ਪਰ ਤੁਸੀਂ ਦੇਖੋ ਵੀ 2018 ਦੇ ਵਿੱਚ ਉਹ ਮੁੜ ਕੇ ਇਸ ਕੁਰਸੀ ਤੋਂ ਗਾਇਬ ਹੋ ਗਏ।
ਆਉਣ ਵਾਲੇ ਟਾਈਮ ਦੇ ਵਿੱਚ ਕੀ ਸੰਘਰਸ਼ ਕੀਤਾ ਜਾਊਗਾ ਤੁਹਾਡੇ ਵੱਲੋਂ?
ਅਸੀਂ ਹਰੇਕ ਮਹਾਜ ਤੇ ਸਰਕਾਰ ਨੂੰ ਘੇਰਾਂਗੇ, ਜਿਹੜੀ ਵੀ ਚੀਜ਼ ਦੇ ਆਪਣੇ ਲੋਕਾਂ ਨੂੰ ਜਾ ਕੇ ਦੱਸਾਂਗੇ ਵੀ ਜਿਹੜੀ ਸਰਕਾਰ ਆ, ਇਹ ਪਹਿਲੀਆਂ ਸਰਕਾਰਾਂ ਨਾਲੋਂ ਜ਼ਿਆਦਾ ਹੀ ਖਤਰਨਾਕ ਆ। ਇਹ ਸੋਸ਼ਲ ਮੀਡੀਆ ਤੇ ਆਮ ਅਖਬਾਰਾਂ ਬਿਆਨਾਬਾਜ਼ੀ ਤੇ ਹੋਰ ਕਹਿੰਦੀ ਆ, ਪਰ ਕਹਿਣੀ ਤੇ ਕਰਨੀ ਦੇ ਵਿੱਚ ਇਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜਾ ਵਾਅਦਾ ਇਹਨੇ ਸਰਕਾਰ ਨੇ ਤੁਹਾਡੇ ਨਾਲ ਕਰ ਲਿਆ, ਉਹ ਤੋਂ ਉਲਟੇ ਕਰਨਾ। ਇਸ ਕਰਕੇ ਇਹਨਾਂ ਤੇ ਭਰੋਸਾ ਨਾ ਕਰੋ ਤੇ ਇਹਨਾਂ ਨੂੰ ਮੁੜ ਕੇ ਸੱਤਾ ਤੋਂ ਬਾਹਰ ਕਰੋ।